चौपाई सब एक ओंकार श्री बैगुर जी की फतेह पास 81 दस्मी कबेओ बात बिनती चौपाई हमरे करो आप दया रछा पूर्ण होए चित की इच्छा हा पब जनन मन रहे हमारा अपना जान करो व्रत पार हमरे दो सब तुम काबू आप हाथ दे मोहे बचावो सुखी बसे मोरो परिवार आ सेवक सिख से सब करतार हो रछा निज कर दे करिए

ਸਾਹਿਬ ਸੰਤ ਸਹਾਈ ਪਿਆਰੇ ਦੀਨਬੰਦ ਦੁਸ਼ਟਨ ਕੇ ਹੰਤਾ ਤਮੋਹ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਬਪਤਰਾ ਕਾਲ ਪਾਏ ਕਰਬਿਸ਼ਨ ਪ੍ਰਕਾਸ਼ ਸ ਸਖਲ ਕਾਲ ਕਾ ਕੀ ਤਮਾਸ ਜਬਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੂਤੀਓ ਜਬਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਅਮਾਰਾ ਜਬਨ ਕਾਲ ਸਭ ਜਗਤ ਬਣਾਇਓ ਦੇਵ ਦਾਤ ਜੱਥੇਨ ਉਪਜਾਇਓ ਆਦ ਅੰਤ ਇਕੇ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਿ ਕੋ ਹਮਾਰੀ ਸਕਲ ਪ੍ਰਜਾ ਜਿਨੀ ਆਪ ਸਵਾਰੀ ਸਿਵਕਣ ਕੋ ਸਭ ਗੁਣ ਸਿਖਦੀਓ ਸਤਨਨ ਕੋ ਪਲਮ ਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਕੀਟੀ ਤੇ ਕੁਚਰੇ ਸਤੂਲਾ ਸਬਰ ਕਿਰਪਾ ਦ੍ਰਿਸ਼ਟੀ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇੱਕ ਇੱਕ ਕੀ ਪੀਰ ਪਛਾਨੈ ਘਟ ਘਟ ਕੀ ਪਟ ਪਟ ਕੀ ਜਾਣੈ ਜਬ ਉਦ ਕਰ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇ ਅਪਾਰ ਜਬ ਆਕਾਰ ਕਰ ਜਬ ਆਕਰ ਕਰ ਤੋ ਕਬੂ ਤੁਮ ਮੈ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਉਜਾਰੈ ਤਮ ਸਾਭੀ ਤੇ ਰਤ ਨਿਰਾਲਮ ਜਨਤ ਬੇਦ ਭੇਦ ਅਰਿ ਆਲਮ ਨਿਰੰਕਾਰ ਨਿਰਵিকার ਨਿਰਲੰਭ ਆਦ ਨੀਲ ਨਾਦ ਸੰਭ ਤਕਮੂੜ ਚਾਰਤ ਭੇਦਾਂ ਜਾਕੋ ਬੇਵਨ ਪਾਵਤ ਵੇਦਾ ਤਾਕੋ ਕਰ ਪਾਨ ਅਨੁਮਾਨਤ ਮਹਾ ਮੂੜਕ ਚ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵਾ ਨਿਰੰਕਾਰ ਕਾ ਚਿੰਤਨਾ ਪਿਵ ਆਪੇ ਆਪਣੀ ਬੁੱਧ ਹੈ ਜੇਤੀ ਬਨਤ ਪੈਨਾ ਤੋਏ ਤੇਤੀ ਤੁਮਰਾ ਲਖ ਨ ਜਾਏ ਪਸਾਰਾ ਕੇ ਵਿਧੀ ਸਜਾ ਪ੍ਰਥਮ ਸੰਸਾਰ ਇਕੇ ਰੂਪਨੂਪ ਸਰੂਪਾ ਰੰਕ ਪੇ ਹੋਰੋਂ ਕਈ ਭੂਪਾ ਅੰਦਰ ਜੇਰ ਸੇਤਿ ਯਕੀਨੀ ਉਤਪੱਜ ਖਾਨ ਬੋਰ ਰਚਦੀਨੀ ਕਹੂੰ ਫੂਲ ਰਾਜਾ ਹੋ ਬੈਠਾ ਕਹੂੰ ਸਿਮਟ ਪਿਓ ਸੰਕਰ ਕੇਟਾ ਸਿਗਰੀ ਦ੍ਰਿਸ਼ਟੀ ਦਿਖਾਏ ਚੰਬ ਆਦ ਜੁਗਾਦ ਸਰੂਪ ਸੈਮ ਭਵ अव रछा मेरी तुम करो सिखवा सिख, सिख संगै रो दुष्ट जितै उठ बतो त पैतास कर म्लेष करो रण काता जे अस्त अस्तव शानी परे तिनके दुष्ट दुगतम मरे औरख जवान पग परे तैयार ते है किनके तुम संकट स उतार है जो कल कोई गवार त्या है ताके काल निकल नहींया है रछा होए ताई सब काला दुष्ट अरेस्ट तरे तत्काल कृपा दृष्टि तूं जाए नरो ਤੋ ਕੇ ਤਉ ਤਨਕ ਮੈਂ ਹਰੋ ਰਿੱਧ ਸਿੱਧ ਕਰਮੋਂ ਸਭ ਹੋਏ ਦੁਸ਼ਟ ਸਵਾਸ ਸਕੇ ਨਾ ਕੋਈ ਇੱਕ ਬਾਰ ਜਿ ਤੂੰ ਮੈਂ ਸਵਾਰਾ ਕਾਲ ਫਾਸੇ ਤਾਈਂ ਆਵਾਰ ਜਿਨਾਂ ਨਾਮ ਤੇ ਹਰੋ ਕਾ ਦਰਦ ਦੁਸ਼ਟ ਦੋਖ ਤੇਰਾ ਖੜ ਕੇ ਤਵੇਂ ਜਨ ਤਿਆਰੀ ਆਪਾਦ ਲੈ ਵਾਰੀ ਸਰਬ ਥੋਰਮ ਹੋਏ ਸਹਾਈ ਦੁਸ਼ਟ ਦੋਖ ਤੇ ਲੈ ਬਚਾਈ ਕਿਰਪਾ ਕਰੀ ਹੰ ਪਰ ਜਗ ਮਾਤਾ ਗਰੰਥ ਕਰਾ ਪੂਰਨ ਜਿਵਰਾਤਾ ਕਿਲ ਵੀ ਕਿ ਸਗਲ ਦੇ ਇੱਕੋ ਅਰਥਾ ਦੁਸ਼ਟ ਦੋਖਿਆਂ ਕੋ ਜੇ ਕਰਤਾ ਸ਼੍ਰੀ ਅਸਤ ਜਬ ਭਏ ਦੇ ਆਲਾ ਪੂਨ ਕਰਾ ਗ੍ਰੰਥ ਤਤ ਕਾਲਾ ਮਨ ਬੰਛਤ ਫਲ ਪਾਵੈ ਸੋਈ ਦੁਖ ਨ ਤਿਸੇ ਬਿਆਪਤ ਕੋਈ ਅੜੇਲ ਸੁਣੇ ਗੰਗ ਜੂ ਜਾਈ ਸਰਸ ਨ ਪਾਵੈ ਸੁਣੇ ਮੂੜ ਚਿਤ ਲੈ ਚਤਰਤਾ ਬਈ ਦੁਖ ਦਰਦ ਭੋ ਨਿਕਟ ਨ ਤਿੰਨਰ ਕੇ ਰਹੇ ਜੋ ਜਾ ਕੀ ਇੱਕ ਵਾਰ ਚੋਪਾਈ ਕੋ ਕਹੇ ਚੋਪਾਈ ਸੰਬਤ 70 ਸਹਿਜ ਬਣੀਜੈ ਅਰਧ ਸਹਿਜ ਹੁਣ ਤਿੰਨ ਕਹਿ ਜੈ ਪਾਦਰਵ ਸਦੀ ਅਸ਼ਟਰਵਾਰਾ ਤੀਰ ਸਤ ਦਰਵ ਗ੍ਰੰਥ ਸਦਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਕੋ ਆਕਤਰੇ ਨਹੀਂ ਆਨੋ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਇਕ ਨਾ ਮਾਨਿਓ ਸਮਰਤ ਸਾਸਤਰ ਬੇਸਵੇ ਵਾ ਭੇਦ ਕਹੇ ہم ایک نہ جانوں سری سپان کرپا تمری کر میں نہ کہو سب توہے وکانوں دوہر سگل دوار کو چھانڈ کے گئے تو اور دوار بہ گئے کلاجی اس نانک داست تہار سکھ نہ وے کرو چوبیس اب ایک ںکار ਸ਼੍ਰੀ ਬੈਗੁਰ ਜੀ ਕੀ ਫਤਿਹ ਪਾਸ਼ਾਈ ਦਸਵੀਂ ਕਵਿਓ ਬਾਤ ਬੇਨਤੀ ਚਉਪਾਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਪਵ ਜਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦਸ ਸਵੇ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਵਸੇ ਮੋਰ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਚਨਜ ਕਰਦੇ ਕਰੀਏ ਸਭੈ ਨੂੰ ਕੋ ਆਸੰਗ ਰਹੀਏ ਉਰਨ ਹੋਵੇ ਮਾਰੀ ਆਸਾ ਤੁਰ ਭਜਨ ਕੀ ਰਹਿ ਪਿਆਸਾ ਤੁਮੀ ਛਾੜ ਕੋਈ ਅਵਨਾਤੇ ਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਕ ਸੇਖਾ ਮਾਰੇ ਤਾਰਿਆ ਟੁੰਟੁੰ ਸੱਤਰ ਮਾਰੇ ਮਾਰੀ ਆ ਬਾਧਯ ਮਜੇ ਵਰੀਏ ਮਰਨ ਕਾਲ ਕਾ ਤਰਾਸ਼ ਨ ਹੋਰੀਏ ਓ ਜੂ ਸਦਾ ਮਾਰੇ ਪਛਾ ਸ੍ਰੀ ਅਸਤ ਜੂ ਕਰੀ ਰੋਚਾ ਰੋਖ ਲੈ ਮੋਇ ਰੱਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ तो मोह पूरी चतुर्दश कांता काल पाए ब्रह्मा वप्तरा काल पाए शिव जू अखतरा काल पाए कर बिशन प्रकाश सा सकल काल का किया तमासा जबन काल जोगी शिव की ओ वेदराज ब्रह्मा जूतीओ जबन काल सब लोक सवारा नमस्कार है ताहि हमारा जबन काल सब जग तो बनायो देव दैत जच्छन उपजायो आद अंत के अवतार सोई गुरु समझयो हमारा नमस्कार तिसि को हमारी सकल प्रजा जनी आप सवारी शिवकण को सब गुण सिख दियो सतरन को पलमो वद कियो कट कट के अंतर की जानत भले बुरे की पीर पहचानत चीटी ते कुचरे स्थूला सपर कृपा दृष्टि कर पूला संतन दुख पाए ते दुखी सुख पाए साधन के सुखी ਏਕ ਏਕ ਕੀ ਪੀਰ ਪਛਾਨੈ ਘਟ ਘਟ ਕੀ ਪਟ ਪਟ ਕੀ ਜਾਣੈ ਜਬ ਉਦ ਕਰ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰ ਜਬ ਆਕਾਰ ਕਰ ਜਬ ਆਕਰ ਕਰ ਤੋ ਕਬੂ ਤੁਮ ਮੈਂ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਉਜ ਜਾਰੈ ਤੁਮ ਸਭੀ ਤੇ ਰਤ ਨਿਰਾਲਮ ਜਾਣਤ ਬੇਦ ਬੇਦ ਅਰਿਆਲਮ ਨਿਰੰਕਾਰ ਨਿਰਵਿਕਾਰ ਨਿਰਲੰਬ ਆਦ ਅਨੀਲ ਨਾਦ ਸੰਭ ਤਾ ਕਾ ਮੋੜ ਚਾਰਤ ਭੇਦਾ ਜਾ ਕੋ ਭੇਵਨ ਪਾਵਤ ਵੇਦਾ ਤਾ ਕੋ ਕਰਪਾਨ ਅਨੁਮਾਨਤ ਮਹਾ ਮੂੜ ਕਚ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨਾ ਭਿਵ ਆਪੇ ਆਪਣੀ ਬੁੱਧ ਹੈ ਜੇਤੀ ਬਰਨਤ ਪੈਨਾਤ ਤੋਏ ਤੇਤੀ ਤੁਮਰਾ ਲਖਾ ਨਾ ਜਾਏ ਬਸਾਰਾ ਕੈ ਵਿਦੀ ਸਜਾ ਪ੍ਰਥਮ ਸੰਸਾਰ ਇਕੇ ਰੂਪਨੂਪਸਰੂਪਾ ਰੰਕ ਪੇਵਰਾਂ ਕਈ ਭੂਪਾ ਅੰਦਰ ਜੇ ਰਸੇ ਤਿ ਸ਼ਕੀਨੀ ਉਤਪੱਜ ਖਾਨ ਬੋਰ ਰਚਦੀਨੀ ਕਹੂੰ ਫੂਲ ਰਾਜਾ ਹੋ ਬੈਠਾ ਕਹੂੰ ਸਿਮਟ ਪਿਓ ਸੰਕਰ ਕੇਟਾ ਸਿਗਰੀ ਦ੍ਰਿਸ਼ਟੀ ਦਿਖਾਏ ਚੰਬ ਆਦ ਜੁਗਾਦ ਸਰੂਪ ਸੈਮ ਭਵ ਅਵ ਰਚਾ ਮੇਰੀ ਤੁਮ ਕਰੋ ਸਿਖ ਵਾ ਸਿਖ ਸੰਗੈ ਰੋ ਦੁਸ਼ਟ ਜਿੱਤੇ ਉਠਵ ਤੁਤ ਪੈਤਾ ਸਗਲ ਮਲੇਸ਼ ਕਰੋ ਰਣ ਘਾਤਾ ਜੇ ਅਸਤ ਤਵ ਸ਼ਾਨੀ ਪਰੇ ਤਿਨ ਕੈ ਦੁਸ਼ਟ ਦੁਖ ਤਮ ਮਰੇ ਔਰਖ ਜਵਨ ਭਗ ਪਰੇ ਤੇ ਆਰੇ ਤਿਨ ਕੈ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇਕ ਵਾਰ ਤੇ ਆਹੈ ਤਾਂ ਕੇ ਕਾਲ ਨਿਕਲ ਨਹੀਂ ਆਹੈ ਰਚਾ ਹੋਏ ਤਾਈ ਸਭ ਕਾਲਾ ਦੁਸ਼ਟ ਅਰਿਸ਼ਟ ਤਰੇ ਤਤਕਾਲਾ ਕਿਰਪਾ ਦ੍ਰਿਸ਼ਟੀ ਤੋਂ ਜਾਏ ਨਾ ਹਰੋ ਤਕੇ ਤਉ ਤਨਕ ਮੈਂ ਹਰੋ ਰਿੱਧ ਸਿੱਧ ਕਰਮੋਂ ਸਭ ਹੋਏ ਦੁਸ਼ਟ ਸਹਾਂ ਸਕੇ ਨਾ ਕੋਈ ਇੱਕ ਬਾਰ ਜਿ ਤੂੰ ਮੈਂ ਸਵਾਰਾ ਕਾਲ ਫਾਸ ਤੇ ਤਾਈਂ ਆਵਾਰ ਜਿਨ ਨਰ ਨਾਮ ਤੇ ਹਾਰੋ ਕਾ ਦਰਦ ਦੁਸ਼ਟ ਦੋਖ ਤੇਰਾ ਖੜ ਕੇ ਤਵੇਂ ਜਨ ਤਿਆਰੀ ਆਪਾ ਦੇ ਲੈ ਵਾਰੀ ਸਰਬ ਥੋਰਮ ਹੋਏ ਸਹਾਈ ਦੁਸ਼ਟ ਦੋਖ ਤੇ ਲੈ ਬਚਾਈ ਕਿਰਪਾ ਕਰੀ ਹੰ ਪਰ ਜਬ ਮਾਤਾ ਗਰੰਥ ਕਰਾ ਪੂਰਨ ਜਵਰਾਤਾ ਕਿਲ ਵੀ ਕਿ ਸਗਲ ਦੇ ਇੱਕੋ ਅਰਥ ਦੁਸ਼ਟ ਦੋਖਿਆਂ ਕੋਜ ਕਰਤਾ ਸ਼੍ਰੀ ਅਸਤਜ ਜਬ ਭੈ ਦੇ ਅੱਲਾ ਪੂਨ ਕਰਾ ਗ੍ਰੰਥ ਤਤ ਕਾਲਾ ਮਨ ਬੰਛਤ ਬਲ ਪਾਵੈ ਸੋਈ ਤੂਖ ਨ ਤਿਸੇ ਬਿਆਪਤ ਕੋਈ ਅੜੇਲ ਸੁਣੇ ਗੰਗ ਜੂ ਜਾਈ ਸਰਸ ਨ ਪਾਵੈ ਸੁਣੇ ਮੂੜ ਚਿਤ ਲਾਇ ਚਤਰਤਾ ਬਈ ਦੁੱਖ ਦਰਦ ਭੋ ਨਿਕਟ ਨ ਤਿੰਨਰ ਕੇ ਰਹੇ ਜੋ ਜਾ ਕੀ ਇੱਕ ਵਾਰ ਚੋਪਾਈ ਕੋ ਕਹੇ ਚੋਪਾਈ ਸੰਬਤ 70 ਸਹਿਜ ਬਣੀਜੈ ਅਰਧ ਸਹਿਜ ਹੁਣ ਤਿੰਨ ਕਹਿ ਜੈ ਪਾਦਰਵ ਸਦੀ ਅਸਤਰਵਾਰਾ ਤੀਰ ਸਤਦਰਵ ਗ੍ਰੰਥ ਸਦਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਕੋ ਆਕਤਰੇ ਨਹੀਂ ਆਨੋ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਇਕ ਨਾ ਮਾਨਿਓ ਸਮਰਤ ਸਾਸਤਰ ਬੇਸਵੇ ਵਾ ਭੇਦ ਕਹੇ ਹਮੇ ਕਨਾ ਜਾਣਿਓ 시ਰੀ ਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਹੋ ਸਭ ਤੋਹਿ ਵਕਾਨਿਓ ਦੋਹਰਾ ਸਗਲ ਦਵਰ ਕੋ ਛਾਡ ਕੇ ਗਿਓ ਤੋਰ ਦਵਰ ਬਹ ਗਏ ਕਿ ਲਾ ਜੀ ਅਸ ਨਾਨਕ ਦਾਸ ਤੁਹਾਰ ਸਕ ਨਾ ਵਾਹਿ ਕਰਉ ਚੌਪਈ ਸਬ ਇਕ ਓੰਕਾਰ ਸ਼੍ਰੀ ਬੈਗੁਰ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਵਿਓ ਬਾਤ ਬੇਨਤੀ ਚਉਪਾਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਪਵ ਜਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਬ੍ਰਤ ਪਾਰ ਹਮਰੇ ਦੋ ਸਵੇ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਵਸੇ ਮੋਰ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅਛਨ ਜਿ ਕਰਦੇ ਕਰੀਏ ਸਭੈ ਨੂੰ ਕੋ ਆਸੰਗਰੀਏ ਉਰਨ ਹੋਈ ਹੈ ਮਾਰੀ ਆਸਾ ਤਰ ਭਜਨ ਕੀ ਰਹਿ ਪਿਆਸਾ ਤੁਮੀ ਛਾੜ ਕੋਈ ਹਵਨਾਂ ਤੇ ਆਉ ਜੋ ਵਰ ਚਾਉਂ ਸੋ ਤੁਮ ਤੇ ਪਾਉ ਸੇਵਕ ਸੇਖ ਮਾਰੇ ਤਾਰਿਆ ਟੁੰਟੁੰ ਸੱਤਰ ਮਾਰੇ ਮਾਰਿਆ ਆ ਬਾਦਯ ਮਜੇ ਵਰਿਏ ਮਰਨ ਕਾਲ ਕਾ ਤਰਾਸ਼ ਨ ਹੋਰੀਏ ਓ ਜੂ ਸਦਾ ਮਾਰੇ ਪਛਾ ਸ੍ਰੀ ਅਸਤ ਜੂ ਕਰੀ ਰੋਚਾ ਰੋਖ ਲੈ ਮੋਹਿ ਰੱਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ तो मोह पूरी चतुर्दश कांता काल पाए ब्रह्मा वप्तरा काल पाए शिव युक्तरा काल पाए कर भीषण प्रकाश सकल काल का किया तमासा जबन काल जोगी शिव की ओ वेदराज ब्रह्मा जूतीओ जबन काल सब लोक सवारा नमस्कार है ताहि हमारा जबन काल सब जगत बनायो देव दैत जठ्यान उपजायो आद अंत के अवतार सोई गुरु समझयो हमारा नमस्कार तिसि को हमारी सकल प्रजा जिनी आप सवारी शिवकण को सब गुण सिख दियो सत्रन को पलमो वद कियो कट कट के अंतर की जानत भले बुरे की पीर पहचानत चीटी ते कुचरे स्तूला सपर कृपा दृष्टि कर फूला संतन दुख पाए ते दुखी सुख पाए साधन के सुखी ਇਹ ਕੇ ਕੀ ਪੀਰ ਪਛਾਨਣਾ ਘਟ ਘਟ ਕੀ ਪਟ ਪਟ ਕੀ ਜਾਣਾ ਜਬ ਉਦ ਕਰ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇ ਅਪਾਰ ਜਬ ਆਕਾਰ ਕਰ ਜਬ ਆਕਰ ਕਰ ਤੋ ਕਬੂ ਤੁਮ ਮੈਂ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਭ ਧਾਰ ਆਪ ਆਪਣੀ ਉਜ ਜਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੇਦ ਬੇਦ ਅਰਿਆਲਮ ਨਿਰੰਕਾਰ ਨਿਰਵਿਕਾਰ ਨਿਰਲੰਭ ਆਦ ਨੀਲ ਨਾਦ ਸੰਭ ਤਕਮੂੜ ਚਾਰਤ ਭੇਦਾਂ ਜਾ ਕੋ ਬੇਵਨ ਪਵਤ ਵੇਦਾ ਤਾ ਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵਾ ਨਿਰੰਕਾਰ ਕਾ ਚਿੰਤਨਾ ਪਿਵ ਆਪੇ ਆਪਣੀ ਬੁੱਧ ਹੈ ਜੀਤੀ ਬਨਤ ਭੇਨਾ ਤੋਏ ਤੇਤੀ ਤੁਮਰਾ ਲਖ ਨਾ ਜਾਏ ਵਸਾਰਾ ਕੈ ਵਿਦੀ ਸਜਾ ਪ੍ਰਥਮ ਸੰਸਾਰ ਇਕੇ ਰੂਪਨੂਪਸਰੂਪਾ ਰੰਕ ਪੇਵਰੋ ਕੈ ਭੂਪਾ ਅੰਦਰ ਜੇ ਰਸੇ ਤਿ ਯਕੀਨੀ ਉਤਪੱਜ ਖਾਨ ਬੋਰ ਰਚਦੀ ਮੀ ਕਹੂੰ ਫੂਲ ਰਾਜਾ ਹੋ ਬੈਠਾ ਕਹੂੰ ਸਿਮਟ ਪਿਓ ਸੰਕਰ ਕੇ ਟਾ ਸਿਗਰੀ ਦ੍ਰਿਸ਼ਟੀ ਦਿਖਾਏ ਚੰਬ ਆਦ ਜੁਗਾਦ ਸਰੂਪ ਸੈਮ ਭਵ अव रछा मेरी तुम करो सिखवा सिख, सिख संगय रो दुष्ट जितते उठ बत तो पैता सकल नरेश करो रण काता जे अस्त अस्तव शानी परे तिनके दुष्ट दुगतम मरे औरख जवान पाके परे तैयार ते है किनके तुम संकट सब उतारें जो कल को एक बार त्या है ताके काल निकल नहींया है रछा होए ताई सब काला दुष्ट अरेस्ट तरे तत्काल कृपा दृष्टि तुम जाए न हरो ਤੋ ਕੇ ਤਉਗ ਤਨਕ ਮੈਂ ਹਰੋ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ ਸਵਾਸ ਸਕੇ ਨਾ ਕੋਈ ਇੱਕ ਬਾਰ ਜਿ ਤੂੰ ਮੈਂ ਸਵਾਰਾ ਕਾਲ ਭਾਸ ਤੇ ਤਾਈਂ ਆਵਾਰ ਜਿਨ ਨਾਮ ਤੇ ਹਰੋ ਕਾ ਦਰਦ ਦੁਸ਼ਤ ਦੋਖ ਤੇਰਾ ਖੜ ਕੇ ਤਵੇਂ ਜਨ ਤਿਆਰੀ ਆਪਾ ਦੇ ਲੈ ਵਾਰੀ ਸਰਬ ਥੋਰਮ ਹੋਏ ਸਹਾਈ ਦੁਸ਼ਤ ਦੋਖ ਤੇ ਲੈ ਬਚਾਈ ਕਿਰਪਾ ਕਰੀ ਹੰ ਪਰ ਜਗ ਮਾਤਾ ਗਰੰਥ ਕਰਾ ਪੂਰਨ ਜਵਰਾਤਾ ਕਿਲ ਵੀ ਕਿ ਸਗਲ ਦੇ ਇੱਕੋ ਅਰਥ ਦੁਸ਼ਟ ਦੋਖਿਆਂ ਕੋ ਜੇ ਕਰਤਾ ਸ਼੍ਰੀ ਅਸਤ ਜਬ ਭਏ ਦੇ ਅਲਾ ਪੂਨ ਕਰਾ ਗ੍ਰੰਥ ਤਤ ਕਾਲਾ ਮਨ ਬੰਛਤ ਫਲ ਪਾਵੈ ਸੋਈ ਤੁਖ ਨ ਤਿਸੇ ਬਿਆਪਤ ਕੋਈ ਅੜੇ ਲੋ ਸੁਣੇ ਗੰਗ ਜੂ ਜਾਈ ਸਰਸ ਨਾ ਪਾਵੇ ਸੁਣੇ ਮੂੜ ਚਿਤ ਲੈ ਚਤਰਤਾ ਬਈ ਦੁੱਖ ਦਰਦ ਭੋ ਨਿਕਟ ਨਾ ਤਿੰਨਰ ਕੇ ਰਹੇ ਜੋ ਜਾ ਕੀ ਇੱਕ ਵਾਰ ਚੋਪਾਈ ਕੋ ਕਹੇ चौबाई संबद्ध 70 सहज बनिजे और द सहज बुन तिन कहजे पाद्रव सदियष्टर व रा तीर सतद्रव ग्रंथ सुधार सवैया पाए गए जबते तुमरे को अखतरे नहीं अनौ रौर रहीम पुराण कुरान अनेक कहे मते के न मान्यो समरथ शास्त्र बे सबे व भेद कहे ਹਮੇਕ ਨਾ ਜਾਣਿਓ ਜੀ ਰਿਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਵਖਾਨਿਓ ਦੋਹਰਾ ਸਗਲ ਦਵਰ ਕੋ ਛਾਂਡ ਕੇ ਗਿਓ ਤੋਰ ਦਵਾਰ ਬਹ ਗਏ ਕਿ ਲਾਜ ਅਸ ਨਾਨਕ ਦਾਸ ਤੁਹਾਰ ਸਕ ਨਾ ਵੈ ਕਰੂ ਚੌਪਈ ਸਭ ੴ ਸ਼੍ਰੀ ਬੈਗੁਰ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਵਿਓ ਬਾਤ ਬੇਨਤੀ ਚਉਪਾਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਪਵ ਜਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੋ ਸਵੇ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਵਸੇ ਮੋਰ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅਛਨ ਜਿ ਕਰਦੇ ਕਰੀਏ ਸਭੈ ਨੂੰ ਕੋ ਆਸੰਗ ਰਿਏ ਉਰਨ ਹੋਵੇ ਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੀ ਛਾੜ ਕੋਈ ਹਵਨਾਂ ਤੇ ਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਕ ਸੇਖਾ ਮਾਰੇ ਤਾਰਿਆ ਟੁੰਟੁੰ ਸੱਤਰ ਮਾਰੇ ਮਾਰਿਆ ਆਭਾਦ ਮਜੇ ਵਰਿਏ ਮਰਨ ਕਾਲ ਕਾ ਤਰਾਸ਼ ਨ ਹੋਰੀਏ ਓ ਜੂ ਸਦਾ ਮਾਰੇ ਪਛਾ ਸ੍ਰੀ ਅਸਤ ਜੂ ਕਰੀ ਰੋਛਾ ਰੋਖ ਲੈ ਮੋਇ ਰੱਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ तो मोह पूरी चतुर्दश कांता काल पाए ब्रह्मा वप्तरा काल पाए शिव जूक्तरा काल पाए कर भीषण प्रकाश सकल काल का किया तमासा जबन काल जोगी शिव की ओ वेदराज ब्रह्मा जूतीओ जबन काल सब लोक सवारा नमस्कार है ताही हमारा जबन काल सब जगत बनायो देव दैत जच्छन उपजायो आद अंत के अवतार सोई गुरु समझयो हमारा नमस्कार तिसि को हमारी सकल प्रजा जनी आप सवारी शिवकण को सब गुण सिख दियो सत्रन को पलमोद कीयो कट कट के अंतर की जानत पले बुरे की पीर पहचानत चीटी ते कुचरे स्तूला सपर कृपा दृष्टि कर पूला संतन दुख पाए ते दुखी सुख पाए साधन के सुखी ਏਕ ਏਕ ਕੀ ਪੀਰ ਪਛਾਨੈ ਘਟ ਘਟ ਕੀ ਪਟ ਪਟ ਕੀ ਜਾਣੈ ਜਬ ਉਦ ਕਰ ਕਰਾ ਕਰਤਾਰਾ ਪ੍ਰਜਾ ਤਰਤ ਤਾ ਦੇ ਅਪਾਰ ਜਬ ਆਕਾਰ ਕ ਜਬ ਆਕਰ ਕ ਕਰ ਤੋ ਕਬੂ ਤੁਮ ਮੈਂ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਉਜ ਜਾਰੈ ਤੁਮ ਸਭੀ ਤੇ ਰਤ ਨਿਰਾਲਮ ਜਾਣਤ ਬੇਦ ਬੇਦ ਅਰਿਆਲਮ ਨਿਰੰਕਾਰ ਨਿਰਵਿਕਾਰ ਨਿਰਲੰਭ ਆਦ ਨੀਰਨਾਦ ਸਾੰਭ ਤਕਮੋੜ ਚਾਰਤ ਭੇਦਾਂ ਜਾ ਕੋ ਬੇਵਨ ਪਾਵਤ ਵੇਦਾ ਤਾ ਕੋ ਕਰ ਪਾਨ ਅਨੁਮਾਨਤ ਮਹਾ ਮੂੜਕ ਚ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵਾ ਨਿਰੰਕਾਰ ਕਾ ਚਿੰਤਨਾ ਪਿਵ ਆਪੇ ਆਪਣੀ ਬੁੱਧ ਹੈ ਜੇਤੀ ਬਾਦ ਨ ਤ ਭੇਨਾ ਤ ਹੋਏ ਤੇਤੀ ਤੁਮਰਾ ਲਖ ਨ ਜਾਏ ਪਸਾਰਾ ਕਈ ਵਿਧੀ ਸਜਾ ਪ੍ਰਥਮ ਸੰਸਾਰ ਇੱਕੇ ਰੂਪਨੂਪ ਸਰੂਪਾ ਰੰਕ ਪੇਵਰਾ ਕਈ ਭੂਪਾ ਅੰਦਰ ਜੇ ਰਸੇ ਤੇ ਸ਼ਕੀਨੀ ਉਤਪੱਜ ਖਾਨ ਬੋਰ ਰਚਦੀਨੀ ਕਹੂੰ ਫੂਲ ਰਾਜਾ ਹੋ ਬੈਠਾ ਕਹੂੰ ਸਿਮਟ ਪਿਓ ਸੰਕਰ ਕੇ ਟਾ ਸਿਗਰੀ ਦ੍ਰਿਸ਼ਟੀ ਦਿਖਾਏ ਚੰਬ ਆਦ ਜੁਗਾਦ ਸਰੂਪ ਸਹਿਮ ਭਵ ਅਵਰ ਅਚਾ ਮੇਰੀ ਤੁਮ ਕਰੋ ਸਿੱਖ ਵਾ ਸਿੱਖ ਸੰਗੈ ਰੋ ਦੁਸ਼ਟ ਜਿੱਤੇ ਉਠਵ ਤੁਤ ਪੈਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤ ਤਵ ਸ਼ਾਨੀ ਪਰੇ ਤਿਨ ਕੈ ਦੁਸ਼ਟ ਦੁਖ ਤ ਮਰੇ ਔਰਖ ਜਵਨ ਪਗ ਪਰੇ ਤਿਆਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇਕ ਵਾਰ ਤੇ ਆਹੈ ਤਾਂ ਕੇ ਕਾਲ ਨਿਕ ਨਹੀਂ ਆਹੈ ਰੱਛਾ ਹੋਏ ਤਾਂ ਹੀ ਸਭ ਕਾਲ ਦੁਸ਼ਟ ਅਰਿਸ਼ਟ ਤਰੇ ਤਤਕਾਲਾ ਕਿਰਪਾ ਦ੍ਰਿਸ਼ਟੀ ਤੋਂ ਜਾਏ ਨਾ ਹਰੋ ਆਕੇ ਤਾਗ ਤਨਕ ਮੈਂ ਹਰੋ ਰਿੱਧ ਸਿੱਧ ਕਰਮੋਂ ਸਭ ਹੋਏ ਦੁਸ਼ਟ ਸੁਆਸਾ ਸਕੇ ਨਾ ਕੋਈ ਇੱਕ ਬਾਰ ਜਿ ਤੂੰ ਮੈਂ ਸਵਾਰਾ ਕਾਲ ਭਾਸ ਤੇ ਤਾਈਂ ਆਵਾਰ ਜਿਨ ਨਰ ਨਾਮ ਤੇ ਹਾਰੋ ਕਾ ਦਰਦ ਦੁਸ਼ਟ ਦੋਖ ਤੇਰਾ ਖੜ ਕੇ ਤਮੈ ਜਨ ਤਿਆਰੀ ਆਪਾਦ ਲੈ ਵਾਰੀ ਸਰਬ ਥੋਰਮ ਹੋਏ ਸਹਾਈ ਦੁਸ਼ਟ ਦੋਖ ਤੇ ਲੈ ਬਚਾਈ ਕਿਰਪਾ ਕਰੀ ਹੰ ਪਰ ਜਬ ਮਾਤਾ ਗਰੰਥ ਕਰਾ ਪੂਰਨ ਜਵਰਾਤਾ ਕਿਲ ਵੀ ਕਿ ਸਗਲ ਦੇ ਇੱਕੋ ਅਰਥ ਦੁਸ਼ਟ ਦੋਖਿਆਂ ਕੋ ਜੇ ਕਰਤਾ ਸ਼੍ਰੀ ਅਸਤ ਜਬ ਭਈ ਦੇ ਆਲਾ ਪੂਨ ਕਰਾ ਗ੍ਰੰਥ ਤਤ ਕਾਲਾ ਮਨ ਬੰਛਤ ਫਲ ਪਾਵੈ ਸੋਈ ਤੂਖ ਨ ਤਿਸੇ ਬਿਆਪਤ ਕੋਈ ਅੜੇਲ ਸੁਣੇ ਗੰਗ ਜੂ ਜਾਈ ਸਰਸ ਨ ਪਾਵੈ ਸੁਣੇ ਮੂੜ ਚਿਤ ਲੈ ਚਤਰਤਾ ਬਈ ਦੁੱਖ ਦਰਦ ਭੋ ਨਿਕਟ ਨ ਤਿੰਨਰ ਕੇ ਰਹੇ ਜੋ ਜਾ ਕੀ ਇੱਕ ਵਾਰ ਚੋਪਾਈ ਕੋ ਕਹੇ ਚੋਪਾਈ ਸੰਬਤ 70 ਸਹਿਜ ਪਣੀਜੈ ਅਰਧ ਸਹਿਜ ਹੁਣ ਤਿੰਨ ਕਹਿ ਜੈ ਪਾਦਰਵ ਸਦੀ ਅਸਤਰਵਾਰਾ ਤੀਰ ਸਤ ਦਰਵ ਗ੍ਰੰਥ ਸਦਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਕੋ ਆਕਤਰੇ ਨਹੀਂ ਆਨੋ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਇਕ ਨਾ ਮਾਨਿਓ ਸਮਰਤ ਸਾਸਤਰ ਬੇਸਵੇ ਵਾ ਭੇਦ ਕਹੇ ਹਮੇਕ ਨਾ ਜਾਣਿਓ ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਵਖਾਨਿਓ ਦੋਹਰਾ ਸਗਲ ਦਵਰ ਕੋ ਛਾਡ ਕੇ ਗਿਓ ਤੋਰ ਦਵਰ ਬਹ ਗਏ ਕਿ ਲਾਜ ਅਸ ਨਾਨਕ ਦਾਸ ਤਹਾਰ ਸਕ ਨਾ ਵੈ ਕਰੂ ਚੌਪਈ ਸਬ ਇਕ ਓੰਕਾਰ ਸ਼੍ਰੀ ਬੈਗੁਰ ਜੀ ਕੀ ਫਤਿਹ ਪਾਸ਼ਾਈ ਦਸਵੀਂ ਕਵਿਓ ਬਾਤ ਬੇਨਤੀ ਚਉਪਾਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਪਵ ਜਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਬ੍ਰਤ ਪਾਰ ਹਮਰੇ ਦਸਵੇਂ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਵਸੇ ਮੋਰ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅਛਾਨ ਜਿ ਕਰਦੇ ਕਰੀਏ ਸਭੈ ਨੂੰ ਕੋ ਆਸੰਗ ਰਿਏ ऊर न होए हमारी आस तोर भजन की रह प्यासा तुम ही छाड़ को ही वनाते आऊं जो वर चाऊं सो तुम ते पाऊं सेवक सिक्खा मारे तारिया चुन-चुन सत्र मारे मारिया आभाद्य मजे वरीय मरण काल का त्राशन होरीय ओजू सदा मारे पछ सिरि अस्तजू करी रोछा रोक ले मोए राखन हारे साहिब संत सहाय प्यारे दीनबंध दुष्टन के हंता ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਬਪਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਤਮਾਸਾ ਜਬਨ ਕਾਲ ਜੋਗੀ ਸਭ ਕੀਓ ਵੇਦ ਰਾਜ ਬ੍ਰਹਮਾ ਜੂਤੀਓ ਜਬਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਅਮਾਰਾ ਜਬਨ ਕਾਲ ਸਭ ਜਗਤ ਬਣਾਇਓ ਦੇਵ ਦੈਤ ਜੱਛਨ ਉਪਜਾਇਓ ਆਦ ਅੰਤ ਇੱਕੇ ਅਵਤਾਰਾ सोई गुरु समझियो हमारा नमस्कार तिसि को हमारी सकल प्रजा जिनी आप सवारी शिवकण को सब गुण सिख दियो सतरन को पलमो वद कियो कट कट के अंतर की जानत भले बुरे की पीर पहचानत चीटी ते कुचरे स्तूला सपर कृपा दृष्टि कर फूला संतन दुख पाए ते दुखी सुख पाए साधन के सुखी ਏਕ ਏਕ ਕੀ ਪੀਰ ਪਛਾਨੈ ਘਟ ਘਟ ਕੀ ਪਟ ਪਟ ਕੀ ਜਾਣੈ ਜਬ ਉਦ ਕਰ ਕਰਾ ਕਰਤਾਰਾ ਪ੍ਰਜਾ ਧਰਤ ਤਾਂ ਦੇ ਅਪਾਰ ਜਬ ਆਕਾਰ ਕਰ ਜਬ ਆਕਰ ਕਰ ਤੋ ਕਬੂ ਤੁਮ ਮੈਂ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਉਜ ਜਾਰੈ ਤੁਮ ਸਭੀ ਤੇ ਰਤ ਨਿਰਾਲਮ ਜਾਣਤ ਬੇਦ ਬੇਦ ਅਰਿਆਲਮ ਨਿਰੰਕਾਰ ਨਿਰਵਿਕਾਰ ਨਿਰਲੰਭ ਆਦ ਨੀਰਨਾਦ ਸੰਭ ਤਕਮੁੜ ਚਾਰਤ ਭੇਦਾਂ ਜਾਂ ਕੋ ਬੇਵਨ ਪਾਵਤ ਵੇਦਾ ਤਾਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵਾ ਨਿਰੰਕਾਰ ਕਾ ਚਿੰਤਨਾ ਪਿਵ ਆਪੇ ਆਪਣੀ ਬੁੱਧ ਹੈ ਜੀਤੀ ਬਦਨ ਤ ਭੇਨਾ ਤ ਹੋਏ ਤੇਤੀ ਤੁਮਰਾ ਲਖ ਨ ਜਾਏ ਵਸਾਰਾ ਕੈ ਵਿਦੀ ਸਜਾ ਪ੍ਰਥਮ ਸੰਸਾਰ ਇਕੇ ਰੂਪਨੂਪਸਰੂਪਾ ਰੰਕ ਪਿਹੋਰਉ ਕੈ ਭੂਪਾ ਅੰਦਰ ਜੇਰ ਸੇਤਿ ਸ਼ਕੀਨੀ ਉਤਪੱਜ ਖਾਨ ਬੋਰ ਰਚਦੀਨੀ ਕਹੂੰ ਫੂਲ ਰਾਜਾ ਹੋ ਬੈਠਾ ਕਹੂੰ ਸਿਮਟ ਪਿਓ ਸੰਕਰ ਕੇਟਾ ਸਿਗਰੀ ਦ੍ਰਿਸ਼ਟੀ ਦਿਖਾਏ ਚੰਬ ਆਦ ਜੁਗਾਦ ਸਰੂਪ ਸੇਮ ਭਵ अव रछा मेरी तुम करो सिखवा सिख, सिख संगय रो दुष्ट जितते उठवतो तो पैतास कर मलेश करो रण काता जे अस्त अस्तव शानी परे तिनके दुष्ट दुगतम मरे और ख जवान पा के परे तैयार ते है तिनके तुम संकट सब उतारें जो कल को एक बार त्या है ताके काल निकल नहींया है रछा होए ताई सब का ला दुष्ट अरेस्ट तरे तत्काल कृपा दृष्टि तुम जाए न हरो ਤਕੇ ਤਗ ਤਨਕ ਮੈਂ ਹਰੋ ਰਿੱਧ ਸਿੱਧ ਕਰਮੋਂ ਸਭ ਹੋਏ ਦੁਸ਼ ਸਵਾਸ ਸਕੇ ਨਾ ਕੋਈ ਇੱਕ ਬਾਰ ਜਿ ਤੂੰ ਮੈਂ ਸਵਾਰਾ ਕਾਲ ਫਾਸ ਤੇ ਤਾਈਂ ਆਵਾਰ ਜਿਨ ਨਰ ਨਾਮ ਤੇ ਹਾਰੋ ਕਾ ਦਰਦ ਦੁਸ਼ਤ ਦੋਖ ਤੇਰਾ ਖੜ ਕੇ ਤਮੈ ਜਨ ਤਿਆਰੀ ਆਪਾ ਦੇ ਲੈ ਵਾਰੀ ਸਰਬ ਥੋਰਮ ਹੋਏ ਸਹਾਈ ਦੁਸ਼ਤ ਦੋਖ ਤੇ ਲੈ ਬਚਾਈ ਕਿਰਪਾ ਕਰੀ ਹੰ ਪਰ ਜਗ ਮਾਤਾ ਗਰੰਥ ਕਰਾ ਪੂਰਨ ਜਵਰਾਤਾ ਕਿਲ ਵੀ ਕਿ ਸਗਲ ਦੇ ਇੱਕੋ ਅਰਥ ਦੁਸ਼ਟ ਦੋਖਿਆਂ ਕੋਜ ਕਰਤਾ ਸ਼੍ਰੀ ਅਸਤਜ ਜਬ ਭਈ ਦੇ ਅੱਲਾ ਪੂਰਨ ਕਰਾ ਗ੍ਰੰਥ ਤਤਕਾਲਾ ਮਨ ਵੰਛਤ ਫਲ ਪਾਵੈ ਸੋਈ ਤੂਖ ਨ ਤਿਸੇ ਬਿਆਪਤ ਕੋਈ ਅੜੇਲ ਸੁਣੇ ਗੰਗ ਜੂ ਜਾਈ ਸਰਸ ਨਾ ਪਾਵੇ ਸੁਣੇ ਮੂੜ ਚਿਤ ਲਾਇ ਚਤਰਤਾ ਬਈ ਦੁੱਖ ਦਰਦ ਭੋ ਨਿਕਟ ਨਾ ਤਿੰਨਰ ਕੇ ਰਹੇ ਜੋ ਜਾ ਕੀ ਇੱਕ ਵਾਰ ਚੋਪਾਈ ਕੋ ਕਹੇ ਚੋਪਾਈ ਸੰਬਤ 70 ਸਹਿਜ ਬਣੀਜੈ ਅਰਧ ਸਹਿਜ ਹੁਣ ਤਿੰਨ ਕਹਿ ਜੈ ਪਾਦਰਵ ਸਦੀ ਅਸ਼ਟਰਵ ਵਾਰਾ ਤੀਰ ਸਤਦਰਵ ਗ੍ਰੰਥ ਸਦਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਕੋ ਆਕਤਰੇ ਨਹੀਂ ਆਨੋ ਰਾਮ ਰਹੀ ਪੁਰਾਨ ਕੁਰਾਨ ਅਨੇਕ ਕਹੇ ਮਤ ਇਕ ਨਾ ਮਾਨਿਓ ਸਮਰਤ ਸਾਸਤਰ ਬੇਸਵੇ ਵਾ ਭੇਦ ਕਹੇ ਹਮੇ ਕਿ ਨਾ ਜਾਣਿਓ ਜੀ ਰਿਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਵਕਾਨਿਓ ਦੋਹਰਾ ਸਗਲ ਦਵਰ ਕੋ ਛਾਡ ਕੇ ਗਿਓ ਤੋਰ ਦਵਰ ਬਹ ਗਏ ਕਿ ਲਾ ਜੀ ਅਸ ਨਾਨਕ ਦਾਸ ਤੁਹਾਰਾ ਸਕ ਨਾ ਵੈਰੂ